ਓ ਜ਼ੋਰ ਨਾਲ ਮਾਰੀ ਲੱਭੇ ਓਏ।
ਆ ਮੈਂ ਅੰਪਾਇਰ ਤਾਂ ਕਾਲਾ ਹੀ ਖੜੂ।
ਕਾਲਾ ਹੀ ਆਵੇ ਵੱਡਾ
ਲੈ ਸਾਰਿਆਂ ਨਾਲੋਂ ਵੱਡਾ ਐਕਸਪੀਰੀਅੰਸ ਪਲੇਅਰ ਆ।
ਓਏ ਉਮਰ ਦੇ ਹਿਸਾਬ ਨਾਲ ਕਾਲਾ ਹੀ ਆ।
ਕਾਲੇ ਜਾ ਯਾਰ, ਕੁਲਦੀਪ ਜਾ ਵੜਾ ਲੈ।
ਜਾ ਯਾਰ
ਓਏ ਬੇਈਮਾਨੀ ਨਹੀਂ ਕਰਨੀ।
ਲੈ ਵੀ ਲੱਭਿਆ।
ਲੱਭੇ ਬਾਉਂਡਰੀ ਤੇ ਭੇਜ ਦਈਏ ਬੰਦੇ ਕਿ ਰਹਿਣਗੇ?
ਜਾਣੀ ਕਿਉਂ ਨਹੀਂ ਗਿੱਲਾ ਸਾਲਾ ਕੁੱਟਣਗੇ ਤੈਨੂੰ ਇਹ।
ਜਾਣੀ ਕਿਉਂ ਨਹੀਂ?
ਪ੍ਰੈਸ ਲੈ ਕੇ ਖੜਾ ਉਹ।
ਪਹਿਲਾਂ ਇਹਨਾਂ ਦੇ ਬਿਆਨ ਲੈ ਲਾ ਮਾਸਟਰ।
ਓਏ ਲੱਭੇ, ਜੇ ਹਾਰਿਆ ਤੂੰ ਕੀ ਦੇਣਾ ਦੱਸੀ ਮਾੜਾ ਜਿਹਾ। ਇੱਧਰ ਇੱਧਰ ਦੱਸੀ, ਜੇ ਤੂੰ ਹਾਰ ਗਿਆ ਕੀ ਦੇਂਗਾ? ਕਾਹਦੀ ਸ਼ਰਤ?
ਪਰੇ ਹੋਇਆ ਯਾਰ ਤੂੰ
ਕਾਹਦੀ ਆ ਸ਼ਰਤ ਦੱਸ।
ਆਪੇ ਲਿਆਉਣੀ ਆ, ਗੱਲ ਹੋਈ ਆ ਪਹਿਲਾਂ।
ਉਹ ਨਹੀਂ,
ਭੱਜਣ ਨੂੰ ਦੋਨੇ ਹੀ ਫਿਰਦੇ, ਦੋਨੇ ਹੀ ਭੱਜਣ ਨੂੰ ਫਿਰਦੇ ਹੁਣ।
ਓਏ ਓਏ ਖੜ ਗਿਆ ਬੰਦਾ। ਉਹ ਆਵੇ ਮੈਂ ਕੀਪਰ ਖੜਾ।
ਹਾਂ।
ਉਹ ਲਾਉਣੇ ਆਵੇ, ਮੈਂ ਤਾਂ ਕੀਪਰ ਖੜਤਾ ਗਿਆ।
ਦੋ ਜਣੇ ਆਉ ਨਾ।
ਓਏ ਸੁਪਨੇ ਜਾਂਦਾ।
ਨਹੀਂ, ਬੋਲਡ ਆ, ਬੋਲਡ।
ਉਹ ਚੌਕਾ ਦੇ ਛੱਕਾ ਹੀ ਆ ਕੱਲਾ।
ਹਾਂ, ਤੇਰਾ ਕੈਚ ਤਾਂ ਆਊਟ ਆ।
ਚੌਕਾ ਦੇ ਛੱਕਾ ਹੀ ਆ ਕੱਲਾ। ਤੇ ਮੈਂ ਆਵੇ ਕੀਪਰ ਖੜਾ ਸੀ। ਇਹਨੇ ਕਿਹੜਾ ਲਾਉਣੀ ਆ ਯਾਰ।
ਕੀਪਰ ਤਾਂ ਲੰਘਣ ਨਹੀਂ ਲੱਭੇ ਨੇ। ਆ ਲੱਭਾ।
ਓਏ
ਆ ਪਹਿਲਾ ਛੱਕਾ।
6 ਚੌਕਾ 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 ਚੌਕਾ।
ਇੱਕ ਇੱਕ ਓਵਰ ਦਾ ਮੈਚ ਤੇ ਪ੍ਰੈਸਾਂ ਦੀ ਸ਼ਰਤ ਹੈ। ਇੱਕ ਪਾਸੇ ਲੱਭਾ, ਦੂਜੇ ਪਾਸੇ ਹੈਪੀ। ਆ ਬੈਟਿੰਗ ਵਾਲਾ ਲੱਭਾ ਤੇ ਬੋਲਿੰਗ ਤੇ ਹੈਪੀ।
ਬਾੜ ਬਾੜ
ਰਣ ਵਾਈਡਾਂ ਦੇ ਰਨ ਵੀ ਜੁੜਨਗੇ
ਤੇ ਹੋਰ
ਤੇ ਹੋਰ ਪੈ ਜਾ, ਵਾਈਡਾਂ ਦੇ ਰਨ ਜੁੜਨਗੇ। ਲੈ ਇਹ ਕੀ ਆ?
ਲੱਭੇ
ਲੱਭਾ ਵੱਧ ਮਾਰੂਗਾ।
ਲੱਭਣ ਕੇ ਉਹਦੇ ਨਾਲ ਰੱਖ, ਲੱਭੇ ਨੇ ਉਹਦੇ ਨਾਲ ਰੱਖ।
ਪੰਜ ਹੋ ਗਏ, ਪੰਜ।
ਬਾੜ ਬਾਲ।
ਸਹੀ ਆ, ਸਹੀ ਆ। ਓਏ
ਦੋ ਹੋ ਗਈਆਂ ਲੱਭੇ, ਦੋ ਕਹਿੰਦਾ ਪੰਜ ਰਾਣਾ ਲੱਭੇ। ਹਾਂ, ਦੋ ਕਹਿੰਦਾ ਪੰਜ ਰਾਣਾ।
ਬੜੇ ਪਿੱਚ ਤੇ ਆਇਆ ਕਰ ਗਾ।
ਸ਼ਾਟ ਆ ਓਏ।
ਹੋ ਗਏ ਦੋ ਕਹਿੰਦਾ।
9 3 ਹੋ ਗਈਆਂ, ਤਿੰਨ ਹੋ ਗਈਆਂ। ਤਿੰਨ ਕਹਿੰਦਾ ਨੌ ਬਣਾਤੇ ਬਈ ਲੱਭੇ ਨੇ।
ਬੋਲਡ।
ਓਏ ਸ਼ਾਟ ਆ ਲੱਭੇ, ਹੈਪੀ ਲੱਗਦਾ ਪ੍ਰੈਸ ਹੋ ਗਈ ਓਏ। ਹਾਂ 6 ਆ, ਸ਼ਾਵਾ ਲੱਭੇ। ਚਾਰ ਬਾਲਾਂ ਕਿੰਨੇ ਹੋ ਗਏ? 15। ਚਾਰ ਬਾਲਾਂ 15। ਹੈਪੀ, ਹੈਪੀ ਨੋ ਬਾਲ।
4 ਆ ਗਏ, 5 ਆ ਗਏ, 20 ਹੋ ਗਏ, 20 ਹੋ ਗਏ, 20 ਹੋ ਗਏ, 4 ਕਹਿੰਦਾ।
ਹੈਪੀ, ਹੈਪੀ ਬਾਲੀ ਬੇਇੱਜ਼ਤੀ, ਲੱਭੇ ਤੋਂ ਹਾਰ ਗਿਆ ਓਏ।
ਉਹ ਨਹੀਂ ਨਹੀਂ, ਇਹਨੂੰ
Last ball,
ਆਈ ਆ ਗਾਂ ਇੱਕ ਕਿਹਾ ਕਰ ਦਿੰਦੀ ਆ।
last ball,
ਤੇਰੇ ਯਾਰੀ ਵੇਖੀ ਜਾਂਦੀਆਂ।
ਤੂੰ ਤੇਜ਼ ਛੱਡਦਾ।
ਹੁਣ ਆਊ ਤੇਜ਼ ਤਾਂ ਵੇਖਿਆ
ਵਾਈਡ ਬਾਲ।
ਬੈੜ
ਛੱਡਦਾ ਬੈਠ ਗਿਆ।
ਓਏ ਇੱਥੇ ਹੀ ਬਹਿ ਜੀ।
21 21।
26 ਗ੍ਰਾਮ ਤਾਂ ਬਣਾਉਣੇ ਚਾਹੀਦੇ ਆ।
ਉਹਦਾ ਲੱਭੇ ਦਾ ਆ ਗਈ ਓਏ।
ਲੱਭੇ ਇੱਕ ਛੱਕਾ ਹੋਰ ਮਾਰ।
ਤੁਹਾਨੂੰ ਪਤਾ ਹੈਪੀ ਦੀ ਫਿਟਨੈਸ ਹੈ ਨਹੀਂ, ਢਿੱਡ ਪਾ ਗਿਆ ਮੁੰਡੇ ਦੀ ਲੈਗ।
21 ਦੇ
ਪੁਰਾਣੇ ਰਿਕਾਰਡ ਵਾਲੇ ਮਾੜੇ ਆ ਤੇਰੇ, ਕਹਿੰਦਾ 21 ਤਾਂ ਨਹੀਂ ਖਾਂਦਾ।
ਚੱਕ ਕਰੌਸੇ ਵਾਲੀ ਫੇਰ ਆ ਲੈਗ ਨੂੰ ਘਮਾਈ ਸੀ, ਪਰ ਜਾ ਸਾਹਮਣੇ
ਉਹ ਠੀਕ ਹੈ।
ਕੁਛ ਨਹੀਂ, ਕੁਛ ਨਹੀਂ, ਕੁਛ ਨਹੀਂ।
ਵੜੀ।
ਪਹਿਲੀ ਵਾਰ ਚ ਖਿੱਲ ਰਿਹਾ।
ਲੈ ਪਹਿਲੀ ਬਾਲ, ਰਨ ਬਣਾਉਣੇ ਆ 22।
ਪਾਸੇ ਹੋਇਆ ਗੋਲੂ, ਮੱਥੇ 'ਚ ਨਾ ਮਾਰੇ ਪਹਿਲੀ ਉਹ।
ਵਾਈਡ ਬਾਲ।
ਇਹ ਨਹੀਂ ਪਤਾ 21 ਵੈੜ ਹੀ ਮਾਰਦੇ।
ਆਏ ਨਹੀਂ ਪਤਾ ਲੱਭੇ ਤੇਰੇ ਪੁਰਾਣੇ ਰਿਕਾਰਡ ਵਾਲੇ ਮਾੜੇ, ਆਏ ਨਹੀਂ ਪਤਾ ਸਾਰੀਆਂ ਬੈੜ ਹੀ ਮਾਰ ਦੇ 21 ਇਹ।
ਇਹ ਨਹੀਂ ਪਤਾ 20 ਵੈਡੇ ਹੀ ਮਾਰ।
ਲੱਭਾ ਹੈ ਓਏ ਨੈਣ, ਲੱਭਾ ਕਹਿੰਦਾ ਮੈਂ 21 ਤਾਂ ਨਹੀਂ ਖਾਂਦਾ, ਮੈਂ ਕਿਹਾ ਤੇਰੇ ਪੁਰਾਣੇ ਵਾਲੇ ਰਿਕਾਰਡ ਮਾੜੇ ਆ।
ਯਾਰਕਰ।
ਚਾਰ ਆ, ਚਾਰ, ਚਾਰ ਗਏ, ਚਾਰ ਪੰਜ ਹੋ ਗਏ, ਇੱਕ ਗੇਂਦ।
ਜਿੱਤੂਗਾ ਹੈਪੀ, ਜਿੱਤੂਗਾ। ਇੱਕ ਗੇਂਦ 5 ਹੋ ਗਏ।
ਯਾਰਕਰ ਹੀ ਛੱਟੂ ਉਹ ਸਾਰੀਆਂ। ਨਿਗਾਹ ਰੱਖੀ ਤੇਰੇ ਲਈ ਨਾ ਆਏ ਸੋਨੀ। ਚਾਰ।
ਚਾਰ।
ਹਾਂ 4 ਆ, 4 ਆ। 9 ਹੋ ਗਏ ਦੋਵਾਂ ਚ।
ਫਸੂਗਾ ਮੈਚ ਪੂਰਾ।
ਫਸ ਗਿਆ ਮੈਂ ਤਾਂ ਗਿਆ ਲੱਭਾ ਵਾ।
ਗਾਂ ਮਾਰੀ ਜਾਂਦਾ ਉਹ ਗੁੱਡ ਲੈਂਥ ਸੈੱਟ, ਉਹ ਗੁੱਡ ਲੈਂਥ ਸੈੱਟ।
ਬਾਈ ਪਰੇ ਹੋਈ ਕਾਲੇ ਬਾਈ ਓਏ।
ਕਾਲੇ ਕਾਲੇ ਪਾਸੇ ਹੋਈ ਕਾਲੇ।
ਗਈ ਟੱਪੇ ਤੇ ਖੜ ਗਈ, ਖੜ ਗਈ, ਇਹਦਾ ਖੜ ਗਈ।
ਰੁਕਦੀ ਆ, ਰੁਕਦੀ ਆ।
ਗਿਆ ਚੌਕਾ, 13 ਹੋ ਗਏ।
ਇਹ ਗਿਆ। ਖੜ ਗਈ।
ਨਹੀਂ ਗਿਆ ਨਹੀਂ।
ਖੜ ਗਈ, ਖੜ ਗਈ, ਰੋਕ ਲੈ, ਰੋਕ ਲੈ। ਨਹੀਂ ਗਿਆ, ਨਹੀਂ ਗਿਆ।
ਓਏ ਕੀ ਆ ਰਿਹਾ ਵੀ ਓਏ?
ਉਹ ਥੜੀ ਦੀ ਸੇਧ ਆ ਓਏ।
ਉਹ ਥੜੀ ਦੀ ਸੇਧ ਆ ਰਵੀ ਓਏ, ਉਹ ਥੜੀ ਦੀ ਸੇਧ ਆ, ਰੌਲਾ ਨਾ ਪਵਾ।
ਉਹ ਨਹੀਂ ਯਾਰ।
ਓਏ ਆਪ ਜਾਓ ਯਾਰ, ਆਪ। ਕਾਲੇ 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 ਤੂੰ ਨਹੀਂ, ਕਾਲੇ ਕਾਲੇ ਤੂੰ, ਕਾਲੇ ਤੂੰ ਜਾ, ਕਾਲੇ ਜਾ ਤੂੰ।
ਇਹ ਰੌਕੀ ਦਾ ਗੇਮ ਕੋਈ ਨਹੀਂ ਗਾ ਉੱਤੇ।
ਰੌਲਾ ਪੈ ਗਿਆ। ਨਹੀਂ ਚੌਕਾ, ਨਹੀਂ ਚੌਕਾ, ਉਹ ਠੀਕ ਆ। ਨਹੀਂ ਚੌਕਾ, ਨਹੀਂ ਚੌਕਾ, ਨਹੀਂ
ਨਹੀਂ ਚੌਕਾ ਗੇਰ ਰੋਕਾਂ ਵਾਲਾ ਕਿਸੇ ਨੇ।
ਐਵੇਂ ਚੌਕਾ ਯਾਰ, ਨਹੀਂ ਚੌਕਾ ਲੈ। ਰਹਿ ਗਿਆ ਹੁਣ। ਓਏ ਬੇਪਰਵਾਹ।
ਤਿੰਨ ਬਾਲਾਂ 9।
ਤਿੰਨ ਬਾਲਾਂ 9 ਰਨ ਹੈ, 2 ਤੇ 9 ਆ। ਹਾਂ, ਡੈੱਡ ਬਾਲ ਆ ਬਾਈ।
ਕਿੱਥੇ ਜਾਊਗਾ ਇਹਦਾ?
ਦੋ ਬਾਲਾਂ ਦੇ 9 ਰਨ, 22 ਚਾਹੀਦੇ ਇਹਨੂੰ ਇੱਕ ਓਵਰ ਚ।
ਉਹ ਰਵੀ ਤਾਂ ਮੈਂ ਜਿੱਤ ਗਏ ਹਿਸਾਬ ਨਾਲ।
ਓਏ ਬਾਲ ਆ, ਬਾਲ ਆ। ਤਿੰਨ ਬਾਲਾਂ 9।
ਸ਼ਾਵਾ ਸ਼ਾਵਾ, ਤਿੰਨ ਰਹਿ ਗਈਆਂ।
ਤਿੰਨਾਂ ਚ 13, 13 ਰਹਿ ਗਏ, 13।
ਤਿੰਨਾਂ 'ਚ 12 13 ਰਹਿ ਗਏ। 22 ਕਰਨੇ ਆ, 21 ਆ ਲੱਭੇ ਦੇ।
ਜਿੱਤ ਜਾਣਾ ਸੀਗਾ ਯਾਰ, ਜੇ ਉਹ ਵੀ ਡੈਡ ਹੋ ਗਿਆ।
ਹਾਂ, ਲੱਭਾ ਜਿੱਤ ਗਿਆ ਸੀ।
ਉਹ ਚੌਕਾ ਹੈ ਨਹੀਂ ਸੀ, ਐਵੇਂ ਉਹ ਕਰਤਾ।
ਹੈ ਨਹੀਂ ਸੀ ਔਕਾ।
ਹੈ ਨਹੀਂ ਸੀਗਾ, ਐਵੇਂ ਰੌਲਾ ਪਾ ਲਿਆ ਇਹਨਾਂ ਨੇ ਉਹਦਾ।
ਚੌਂਕਾ, ਚੌਂਕਾ, ਚੌਂਕਾ।
ਬਾਬਿਆਂ ਦੇ ਬੋਲ ਜਾ ਯਾਰ, ਇੱਕ ਪਹਿਲਾ ਕਹਿ ਕੇ ਛੱਕਾ ਮਰਾ।
7
15 ਰਹਿ ਗਏ, 15, 15 ਹੋ ਗਏ, ਸੌਰੀ।
7 ਰਹਿ ਗਏ।
ਦੋਵਾਂ ਚ 7 7 ਰਹਿ ਗਏ, 21 ਆ। ਹਾਂ।
ਤਾਰ ਲਾਈ ਜਾਂਦਾ ਪ੍ਰੈਸ ਦੀ।
ਐਨੂੰ ਟਰੈਕਟਰ ਦੀ ਸੀਟ ਤੇ ਨਹੀਂ ਬਹਿ ਜਾਂਦਾ। ਕਹਿੰਦੇ ਹੈਪੀ ਪਲੱਗ ਤੇ ਤਾਂ ਬੈਠ ਚੁੱਕਿਆ ਮੇਰੇ ਵੀਰੋ। ਅੱਗੇ ਦੇਖਦੇ ਆ ਕਿੰਨਾ ਕੁ ਲੱਗਦਾ ਹੈ। ਚੱਲ ਚੱਲ ਹੁਰ ਹੁਰ।
ਓਏ, 1 ਤੇ 7, 1 ਤੇ 7, 6 ਹੋ ਗਿਆ। ਸੁਪਰ ਓਵਰ, ਸੁਪਰ ਓਵਰ ਫੇਰ ਲੱਗੂ।
ਕਹਿੰਦੇ ਮੈਚ ਦਾ ਨਤੀਜਾ ਇਹ ਆ, ਦੋਨੇ ਅੱਧੇ ਅੱਧੇ ਪਲੱਗ ਤੇ ਬੈਠ ਚੁੱਕੇ ਨੇ।
ਸੁਪਰ ਓਵਰ। 1 ਤੇ 1 ਤੇ 1 ਤੇ 1 ਤੇ 6 ਰਹਿ ਗਏ।
ਇੱਕ ਤਾਂ ਇੱਕ ਪਾਸੇ ਹੋਏ, ਇੱਕ ਪਾਸੇ ਹੋਏ।
ਇੱਕ ਜਣਾ ਪਲੱਗ ਤੇ ਬੈਠਾ, ਇੱਕ
ਇੱਕ ਬਾਲ।
ਉਹ ਲੱਭੇ
ਦੋਨੀ ਚੁੰਝ ਤੇ ਬੈਠਾ। ਦੇਖੋ ਮੇਰੇ ਵੀਰੋ ਕੀ ਬਣਦਾ ਹੈ। ਚੁੰਝ ਕੇ ਪਲੱਗ ਤੇ ਵਾਈਡ ਬਾਲ।
ਏ ਚੋਦ ਆ ਵੈੜ ਨਹੀਂ ਬਾਈ,
ਵਾਈਡ ਹੀ ਆ ਸਾਲਿਆ।
ਵਾਈਡ ਆ, ਵਾਈਡ ਆ, ਵਾਈਡ ਬਾਲ, ਵਾਈਡ ਬਾਲ ਆ।
ਆਦਾ ਬਾਲੀ ਅੰਦਰ ਸੀ ਇਹਦਾ।
ਨਹੀਂ ਹੁਣ ਦੇਖ ਲਈ ਬੈਟ ਫਿਰ ਵੱਜੂਗੀ।
ਛੱਕਾ ਛੱਕਾ ਲੱਭਾ।
ਓਏ! ਥਾਪੀ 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 ਲੱਭੇ, ਥਾਪੀ ਥਾਪੀ
ਹੈਪੀ ਮੇਰੇ ਨਾਲ ਆਉਣਾ, ਮੇਰੇ ਨਾਲ ਕਿਹਨੇ ਲਾਉਣਾ ਆ ਜਾਓ।
ਥਾਪੀ ਥਾਪੀ ਲੱਭੇ।
ਫੇਰ ਲੱਭਾ ਬਣ ਗਿਆ।
ਪ੍ਰੈਸ ਤੇ ਜੇ ਤੂੰ ਆਇਆ ਲੱਗ ਗਿਆ ਆਪਾਂ ਮੇਰੇ ਨਾਲ ਲਾ ਪ੍ਰੈਸ।